ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ। ਪਿਛਲਾ ਬਲੌਗ ਦੇਖਿਆ ਤੁਸੀਂ ਮੈਰਿਜ ਦਾ, ਆਸਟ੍ਰੇਲੀਆ ਵਾਲੇ ਵੀਰ ਦਾ, ਬਿੱਲੂ ਵੀਰ ਬੜਾ ਪਿੰਡ ਤੇ ਵਿਆਹ 'ਚ ਗਏ। ਤੇ ਧੰਨਵਾਦ ਤੁਹਾਡਾ ਤਹਿ ਦਿਲੋਂ, ਪਰਿਵਾਰ ਨੂੰ ਜਿਹੜੇ ਸਿਹਤ ਦੇਣ ਵਾਲੇ ਤੁਸੀਂ ਪਿਆਰ ਭਰੀ ਵਿਸ਼ੇਸ਼ ਬਹੁਤ ਵਧੀਆ ਕਮੈਂਟ ਕਰੇ ਆ। ਸੋ ਮਹਾਰਾਜ ਤੁਹਾਨੂੰ ਚੜ੍ਹਦਿਆਂ ਕਲਾਂ 'ਚ ਰੱਖੇ। ਤੇ ਅੱਜ ਆ ਰਹੇ ਆ ਜੀ ਵੀਰ ਨਾਲ ਹੀ ਸਾਰੇ ਮਿਲਣ ਆਸਟ੍ਰੇਲੀਆ ਵਾਲੇ ਬਿੱਲੂ ਵੀਰ, ਜਲੰਧਰ ਏਰੀਆ ਤੁਹਾਨੂੰ ਪਤਾ ਉਹਨਾਂ ਦਾ, ਬੰਗਿਆਂ ਤੇ ਮੁੜ ਕੇ ਜਾਂਦੇ। ਤੇ ਅਸੀਂ ਬਹੁਤ ਕਮੈਂਟ ਆਉਂਦੇ ਆ ਬੰਗਿਆਂ ਵਾਲੀ ਸਾਈਡ ਤੇ। ਸੋ ਉਹਨਾਂ ਦਾ ਬੰਗਿਆਂ ਤੇ ਜਿਹੜਾ ਪੱਚੀ ਤੋਂ ਤੀਹ ਕਿਲੋਮੀਟਰ ਗਾਹਾਂ ਪਿੰਡ ਪੈ ਜਾਂਦਾ ਗਰਾਇਆਂ ਦੇ ਨਾਲ, ਬੜਾ ਪਿੰਡ। ਤੇ ਸਾਰੀ ਉਹ ਫੈਮਿਲੀ ਆ ਰਹੀ ਹੈ ਜੀ। ਮਾਲਕ ਦੀ ਕਿਰਪਾ ਹੈ, ਪਿਆਰ ਹੈ, ਇੱਕ ਨਾ ਹੀ ਬਣਿਆ ਰਹੇ ਪਿਆਰ। ਤੇ ਤੁਹਾਨੂੰ ਪਤਾ ਸਾਰਾ ਕਰਿਆ ਤਾਂ ਕੰਮ ਮਕਾਨ ਦਾ ਉਹਨਾਂ ਦਾ, ਤੇ ਵਿੱਚੇ ਮੈਰਿਜ 'ਚ ਜਾਏ ਤੇ ਹੁਣ ਉਹਨਾਂ ਨੇ ਜਾਣ ਦਾ ਟਾਈਮ ਆ ਗਿਆ, ਕਿਉਂਕਿ ਤੁਹਾਨੂੰ ਪਤਾ ਤੁਸੀਂ ਵੀ ਦੇਸਾਂ ਵਿਦੇਸ਼ਾਂ 'ਚ ਬੈਠੇ ਆ, ਪੂਰਾ ਸੀਮਿਤ ਟਾਈਮ ਹੁੰਦਾ ਹੈ, ਦਸ ਤੋਂ ਪੰਦਰਾਂ ਵੀਹ ਦਿਨ ਆਉਣਾ ਹੁੰਦਾ। ਉਹਦੇ ਵਿੱਚ ਬਹੁਤ ਰੁਝਾਨ ਹੁੰਦੇ, ਕੋਈ ਕਹਿੰਦਾ ਮੈਂ ਕਿਤੇ ਜਾਣਾ, ਰਿਸ਼ਤੇਦਾਰਾਂ ਨੂੰ ਵੀ ਮਿਲਣਾ। ਚਲੋ ਸਾਡੇ ਨਾਲ ਵੀ ਪਿਆਰ ਤਾਂ ਇੱਕ ਨਾ ਹੀ ਫੈਮਿਲੀ ਆ ਰਹੀ ਹੈ ਸਾਰੀ, ਉਹਨਾਂ ਨਾਲ ਵੀ ਤੁਹਾਨੂੰ ਮਿਲਾਉਣਾ। ਤੇ ਜਸ਼ਨ ਬਣੀ ਵੀ ਕੈਮਰਾਮੈਨ, ਪਹਿਲਾਂ ਉਹਦੇ ਨਾਲ ਮਿਲਾਉਂਦਾ ਤੁਹਾਨੂੰ। ਲੋ ਜੀ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੋ ਬਈ, ਟੌਰਾਂ ਸ਼ੌਰਾਂ ਕੱਢ ਲੀਆਂ, ਕਹਿੰਦੇ ਵੀ ਬਾਹਰ ਵਾਲੇ ਦੇਖ ਕੇ ਆਏ ਨਾ ਕਹੇ ਵੀ ਇਹ ਦੇਸੀ ਲੁੱਕ 'ਚ ਰਹਿੰਦੇ ਆ।
ਹਾਂਜੀ।
ਹੈਂ?
ਹਾਂਜੀ।
ਕਿਹਨੇ ਆਉਣਾ?
ਤਾਊ ਜੀ ਨੇ।
ਤਾਊ ਜੀ ਨੇ?
ਹਾਂਜੀ।
ਇੱਕ ਇੱਧਰ ਐਕਟਰ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਵੀ ਬਾਈ ਬੰਦੇ ਨੇ ਟੌਰ ਕੱਢ ਲਈ ਪੂਰੀ। ਪਟਕਾ ਕਿਹਨੇ ਬੰਨਿਆ ਤਾ ਤੇਰਾ?
ਮੰਮਾ ਨੇ।
ਮੰਮਾ ਨੇ, ਤਾਂ ਹੀ ਦੇਸੀ ਲੁੱਕ ਜੀ ਬਣਤੀ ਹੈ ਨਾ। ਆ ਦੇਖ ਬਾਈ ਪਟਕਾ ਅੱਜ ਦੇਖੋ, ਫਟਾ ਦੀ ਫਟ ਕਾਲੀ ਕਾਲੀ ਦੇ ਵਿੱਚ ਮੁੰਡੇ ਦਾ ਮੇਰੇ ਦਾ ਟੌਰ ਜੀ ਖਰਾਬ ਕਰਤੀ ਤੀ, ਹੁਣ ਮੈਂ ਠੀਕ ਕਰਤੀ। ਹਾਂ ਵੀ ਕਿਹਨੇ ਆਉਣਾ?
ਤਾਊ ਜੀ ਨੇ।
ਤਾਊ ਜੀ ਨੇ, ਹਨਾ?
ਹਾਂਜੀ।
ਤੈਂ ਤਾਊ ਕਿਹਾ ਹੈ।
ਮੈਂ ਵੀ ਤਾਊ ਜੀ ਨੇ ਕਿਹਾ ਹੈ।
ਅੱਛਾ, ਇੱਕ ਇੱਧਰ ਦੇਖੋ ਜੀ, ਸਾਫ ਸਫਾਈ ਚੱਲ ਰਿਹਾ। ਹਾਂ,
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ।
ਹਾਂਜੀ।
ਤੂੰ ਆ ਪੜਦੇ ਪੁੜਦੇ ਠੀਕ ਲੱਗੀ ਵੀ ਕਰਨ?
ਹਾਂਜੀ, ਅੱਜ ਵੀਰ ਜੀ ਰਾਹੀਂ ਆ ਰਹੇ ਆ, ਦੀਦੀ ਤੇ ਉਹਨਾਂ ਦੀ ਸਾਰੀ ਫੈਮਿਲੀ।
ਅੱਛਾ, ਫੇ ਹੌਲੀ ਕਾਹਤੇ ਬੋਲਦੀ ਹੈ?
ਇਸ ਕਰਕੇ ਹਾਂਜੀ। ਨਹੀਂ, ਹੌਲੀ ਤਾਂ ਨਹੀਂ ਜੀ ਬੋਲਦੀ।
ਹਾਂ, ਕੰਮ ਚੁਲਝੀ ਵੀ ਹੈ।
ਹਾਂਜੀ।
ਹਾਂ,
ਕੰਮ ਚਲਾ ਲਓ ਜੀ।
ਅੱਛਾ, ਦੇਖ ਲੈ ਫਿਰ।
ਹਾਂਜੀ। ਤੇ ਬਸ ਹੁਣ ਵੇਟ ਹੋ ਰਹੀ ਹੈ ਜੀ ਉਹਨਾਂ ਦੀ।
ਬਣਾ ਵੀ ਦਿੱਤਾ ਕੁਝ ਖਾਣ ਪੀਣ ਨੂੰ?
ਹਾਂਜੀ ਹਾਂਜੀ, ਪ੍ਰਸ਼ਾਦਾ ਤਿਆਰ ਆ ਜੀ।
ਅੱਛਾ ਠੀਕ ਆ।
ਹਾਂਜੀ।
ਲੋ ਬਾਈ, ਇੱਧਰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਤੂੰ ਹਾਲੇ ਇਕੱਲੇ ਪਜਾਮੇ 'ਚ ਘੁੰਮਦਾ
ਉਹ ਮੈਂ ਝੱਗਾ, ਮੈਂ ਤਾਂ ਮਿੰਟ ਇੱਕ ਚ ਪਾ ਲੈਣਾ ਉੱਪਰ ਨੂੰ।
ਹੈਂ। ਅੱਛਾ ਆ ਪਿਆ ਲੈ।
ਹਾਂ,
ਲੋ ਬਾਈ, ਵੇਟਿੰਗ ਹੋ ਰਹੀ ਹੈ। ਪੰਮੂ ਦੇ ਚੂਹੇ ਤਾਂ ਟੱਪਦੇ, ਇਹਨੂੰ ਰੋਟੀ ਰੋਟੀ ਖਿਲਾਤੀ, ਕਿਤੇ ਆਏ ਨਾ ਹੋਵੇ ਵੀ ਪ੍ਰਾਹੁਣਿਆਂ ਦੇ ਚੱਕਰ 'ਚ ਨਿਆਣੇ ਭੁੱਖੇ ਰਹਿ ਜੂਵੇ।
ਨਹੀਂ ਨਹੀਂ ਜੀ, ਹਿੱਲ ਕਰ ਲਿਆ ਇਹਨਾਂ ਨੇ ਜੀ
ਪ੍ਰਾਹੁਣੇ
ਕਰ ਲਿਆ
ਚਾਚੇ ਚਾਚੇ ਨਾਲ।
ਖਾਈ ਬੈਠੇ ਆ।
ਕਰ ਲਿਆ ਹੀਲਾ।
ਹਾਂਜੀ,
ਚਾਚਾ ਭੁੱਖਾ ਨਹੀਂ ਰਹਿਣ ਦਿੰਦਾ ਨਿਆਣਿਆਂ ਨੂੰ ਹਨਾ।
ਇਹਨਾਂ ਨੇ ਭੋਗ ਲਾਇਆ ਜੀ ਪਹਿਲਾਂ।
ਅੱਛਾ
ਦੋ ਘੰਟੇ ਆਪਾਂ ਜਾਣ ਨੂੰ ਲੱਗ ਜਾਂਦੇ ਇੱਥੇ।
ਹਾਂ, ਆਪਾਂ ਨੂੰ ਦੋ ਘੰਟੇ ਲੱਗ ਜਾਂਦੇ ਦੋਏ ਉਹਨਾਂ ਨੂੰ।
ਡੇਢ ਡੇਢ ਦੋ ਘੰਟੇ, ਇੰਨਾ ਹੀ ਟਾਈਮ ਉੱਥੇ ਆਉਣ ਲੱਗਣਾ।
ਹਾਂ, ਇੱਕ ਸੌ ਪੰਜ ਕਿਲੋਮੀਟਰ ਆ ਬਾਈ ਜਿੱਥੇ ਤੋਂ ਆਉਣਾ ਉਹਨਾਂ ਨੇ, ਤੇ ਬਾਕੀ ਉਡੀਕ ਰਹੇ ਆ।
ਹੂੰ।
ਇੱਧਰ ਸਰਦਾਰਨੀ ਨੇ ਬਾਈ ਆਹ ਚਮਕਾਇਆ ਹੀ ਪਿਆ ਏ ਅੱਜ ਤਾਂ, ਪਰ ਸਫਾਈ ਤਾਂ ਤੇਰੀ ਪੱਕੀ ਹੁੰਦੀ ਆ, ਪਰ ਜਦੋਂ ਗੈਸਟ ਆਉਣਾ ਹੁੰਦਾ ਥੋੜ੍ਹਾ ਜਿਹਾ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਨਹੀਂ ਬਾਈ, ਗੈਸਟ ਆਉਣੇ ਆ, ਸੋ ਇਸ ਕਰਕੇ ਜਸ਼ਨ ਵੀ ਉਤਾਵਲੀ ਹੋਈ ਵੀ ਹੈ। ਹੈਂ, ਫੋਨ ਕਰਕੇ ਪੁੱਛ ਲੈ ਕਿਤੇ ਮੁੜੇ ਨਾ ਜਾਵੇ।
ਹਾਂਜੀ।
ਹੈਂ,
ਨਹੀਂ, ਐ ਤਾਂ ਨਹੀਂ ਮੁੜਦੇ ਜੀ।
ਪਤਾ ਨਹੀਂ ਹੁੰਦਾ ਬਾਹਰ ਵਾਲਿਆਂ ਦਾ, ਦੇਖ ਲੈ।
ਮੀਂਹ ਕਰਕੇ ਗਿੱਲਾ ਜਿਹਾ ਹੋਇਆ ਪਿਆ ਬਸ, ਗਿੱਲਾ ਹੀ ਗਿੱਲਾ ਹੋਇਆ ਪਿਆ।
ਹੈਂ, ਮੀਂਹ ਐਨੀ ਸਵੇਰ ਕਰ ਹਟ ਗਿਆ, ਠੀਕ ਨਹੀਂ।
ਹਾਂ, ਜੇ
ਆ ਪੰਮੂ ਦਾ ਪਟਕਾ ਉਹੀ ਕੰਮ ਸਾਰ ਵਜਾਈ ਕਰਿਆ ਤਾਂ ਲੋਟ।
ਉਹ ਲੈ ਕੇ ਤੂੰ
ਹੈਂ
ਇਹ ਤਾਂ ਘੰਟਾ ਹੋ ਗਿਆ ਜੀ ਬੰਨੇ ਨੂੰ, ਕਦਾ ਟੀਵੀ ਦੇਖ ਦੇਖ ਕੇ ਉਹ ਕਰ ਲਏ ਇਹਨਾਂ ਨੇ।
ਹਾਂ, ਚੱਲ ਜਾਨੂ ਆਉਣਾ ਜਾਨੂ ਖੜਾ ਖੜੂ ਲੂਗਾ, ਨਾਲੇ ਉਹਨਾਂ ਨੂੰ ਪਤਾ ਲੱਗ ਜੂਗਾ ਨਾ।
ਇਹ ਤਾਂ ਮੈਂ ਸਭਨਾਂ ਤੋਂ ਪਹਿਲਾਂ ਰੈਡੀ ਕਰਕੇ ਬਿਠਾ ਲਏ ਤੇ ਜੀ। ਹਾਂਜੀ।
ਲੋ ਬਾਈ, ਇੱਕ ਉਹਨਾਂ ਦਾ ਵੀ ਬੱਚਾ ਪੰਮੂ ਵਰਗਾ ਹੀ, ਉਹਦੇ ਨਾਲ ਵੀ ਮਿਲਾਵਾਂਗੇ। ਪੰਮੂ ਦਾ ਆੜੀ ਆ, ਪਰ ਉਹ ਸ਼ਰਾਰਤੀ ਆ ਥੋੜ੍ਹਾ ਜਿਹਾ, ਮੈਂ ਦੇਖਦਾ ਰਹਿੰਦਾ। ਚਲੋ ਬਾਕੀ ਲੱਗੇ ਵੇ ਆਪਣੀ ਆਪਣੀ ਉਡੀਕ ਹੋ ਰਹੀ ਆ ਵੀ ਕਦ ਕੋ ਆਉਂਦੀ ਹੈ ਫੈਮਿਲੀ, ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ।
ਹਾਂਜੀ।
ਲੈ ਚਾਚਾ ਦਾੜੀ ਮੁੱਛਾਂ ਤੂੰ ਚੜਾ ਆੜੀ ਆਪਣੀਆਂ, ਤੂੰ ਵੀ ਚੜਾ ਆਪਣੀਆਂ ਜੀਆਂ। ਹਾਂ ਹਾਂ ਚੜਾ, ਹਾਂ ਹਾਂ
ਸਰੋਂ ਦਾ ਤੇਲ ਲਾ ਕੇ ਲੱਗਿਆ ਹੋਇਆ ਜੀ, ਸਰੋਂ ਦੇ ਤੇਲ ਨਾਲ ਸੈਟਿੰਗ ਚੱਲ ਰਹੀ ਹੈ।
ਹੈਂ ਮੁੱਛਾਂ ਦੀ।
ਹਾਂਜੀ।
ਹੈਂ ਹਾਂ,
ਨਾ ਨਾ ਤੇਲ ਲਾਇਆ।
ਲਸਕਾਰੇ ਮਾਰਦੇ ਦੇ ਵਾਲ ਵੀ।
ਕਿੱਥੇ ਗਾ ਗਏ?
ਵਾਲ ਤਾਂ ਤੇਰੇ ਵੀ ਲਸਕਾਰੇ ਮਾਰਦੇ ਆ ਲੈ।
ਹਾਂਜੀ, ਫਿਰ ਮੈਂ ਵੀ ਤੇਲ ਲਾ ਲਿਆ ਜੀ।
ਹਾਂ ਸਹੀ ਗੱਲ ਹੈ। ਚਲੋ ਬਾਈ, ਆ ਜਾਣਾ ਉਹਨਾਂ ਨੇ ਅੱਧੇ ਕੁ ਘੰਟੇ ਦੇ ਵਿੱਚ। ਵੇਟਿੰਗ 'ਚ ਪਰਿਵਾਰ ਪੂਰਾ ਖੜਾ। ਪੰਮੂ ਵੀਡੀਓ ਕਰਕੇ, ਪੰਮੂ ਕਿੱਥੇ ਆ? ਟੀਵੀ ਦੇਖ ਖੜ ਜਾ ਬਾਈ। ਪੰਮੂ ਨਾ ਇੱਥੇ ਬੈੱਡ ਪਰ ਪਿਆ ਤਾ, ਕੈਮਰਾ ਸ਼ੁਰੂ ਹੋਇਆ। ਆਹ ਦੇਖੋ, ਝੂਠ ਨਹੀਂ ਬੋਲ ਰਿਹਾ ਇਹ, ਆਹ ਦੇਖ ਲਓ, ਸਕਿੱਪ ਕਰਕੇ ਆਪਣੀ ਉੱਥੇ ਵੀਡੀਓ ਰੋਕ ਕੇ ਆਇਆ ਵਾ ਕਾਰਟੂਨ ਲਾਈ ਲਾਈ। ਆਹ ਦੇਖੋ ਬਾਈ, ਇਹ ਆਹ ਦੇਖ, ਇਹ ਆਹ ਦੇਖ।
ਇਹ ਅੱਖੀ ਬਿਠਾ ਲਿਆ ਹੋਇਆ ਜੀ। ਨਹੀਂ, ਸ਼ਰਾਰਤ ਤਾਂ ਇਹ ਵੀ ਬਹੁਤ ਕਰਦਾ ਹੈ।
ਹੈਂ,
ਸ਼ਰਾਰਤ ਤਾਂ ਇਹ ਵੀ ਬਹੁਤ ਕਰਦਾ ਜੀ, ਇਹ ਅੱਖੀ ਬਿਠਾ ਲਿਆ ਹੋਇਆ ਤਿਆਰ ਕਰਕੇ।
ਅੱਛਾ ਬਾਈ, ਦੋ ਬੰਦੇ ਇੱਧਰ ਸਾਂਭ ਕੇ ਬਿਠਾਲੇ ਹੋਏ ਆ। ਆਹ ਦੇਖੋ, ਤਿਆਰੀ ਹੈ ਫੁੱਲ ਬਟਾ ਫੁੱਲ ਸਰਦਾਰ ਦੀ ਹੈ।
ਹਾਂਜੀ, ਤਿਆਰੀ ਹੈ।
ਅੱਜ ਤਾਂ ਤੇਰੀ ਵੀ ਟੌਰ ਬਹੁਤ ਹੈ,
ਹਾਂਜੀ।
ਮੇਰੀ ਉਹ ਘੱਟ ਥੋੜੀ ਜਿਹੀ ਹੈ ਨਾ। ਹੈਂ, ਠੀਕ ਨੀ? ਇਹ ਆ ਲਾ ਬਾਈ, ਚਾਚਾ ਵੀ ਆ ਕੇ ਬਹਿ ਗਿਆ ਉੱਧਰ, ਉਹ ਬੰਦੇ ਇੱਧਰ ਮੂਹਰੇ ਬਿਠਾ ਲਏ ਹੋਏ ਆ।
ਹਾਂ।
ਚਲੋ ਹਾਂ, ਅੜੀ ਚਾਚਾ ਤੰਗ ਕਰਦਾ ਕਿਆ ਖਾਂਦਾ ਅੜੀ, ਮੂੰਹ ਦੇ ਪਿੱਛੇ ਵਿੱਚ ਪਾਇਆ ਵਾ ਕੁਛ ਬੰਮੂ ਨੇ।
ਪਰਮ ਕਿਆ ਹੈ?
ਕੁਛ ਨਹੀਂ ਹੈਗਾ ਮੰਨ ਲਾ ਤੇ।
ਕੱਢਦੇ ਕੁਝ ਪਾਇਆ ਹੋਇਆ ਪਲਾਸਟਿਕ ਜੀ।
ਚੱਲ ਦੁਬਾਰਾ ਤਾਂ ਕਹਿੰਦੇ ਸਾਰਿਆਂ ਨੂੰ ਕਿ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਇਹ ਬੰਦਾ ਬਾਈ ਹੁਣ ਸਿੱਧਰ ਗਿਆ, ਅੱਗੇ ਕਰਦਾ ਤਾਂ ਤਾਂ ਜ਼ਿਆਦਾ, ਹੁਣ ਕਹਿਣਾ ਮੰਨਣ ਲੱਗ ਗਿਆ। ਪਰ ਥੋੜਾ ਜਿਹਾ ਕਾਰਟੂਨਾਂ ਨੇ ਪੱਟਿਆ ਵਾ ਹਨਾ।
ਹਾਂਜੀ, ਬੱਚੇ ਆਹੀ ਕੁਛ ਦੇਖਦੇ ਆ ਜੀ।
ਕਦੇ ਕਦੇ ਟਾਈਮ ਆ ਸਕੂਲ ਤੇ ਆ ਕੇ ਮਿਲਣੀ ਇਹਨਾਂ ਕੋਲ ਤਾਂ।
ਹਾਂਜੀ, ਆ ਛੁੱਟੀ ਪੂਰੀ।
ਬਾਈ ਅੱਜ ਇਹਨਾਂ ਪਰ ਰੇਟ ਵੀ ਪੈ ਗਈ ਤੀ, ਬਾਬਾ ਕਹਿੰਦਾ ਬਹੁਤ ਛੁੱਟੀਆਂ ਕਰਦੇ ਆ, ਬਚ ਗਏ ਪਰ ਠੀਕ ਨੀ ਹਨਾ ਜੀ, ਬਚ ਗਏ।
ਹਾਂਜੀ।
ਉਹ ਬੰਦੇ ਦੀ ਤਾਂ ਬਾਈ ਛੁੱਟੀ ਹੋਤੀ ਅੱਜ, ਉਹਦਾ ਮੌਜਾਂ 'ਚ ਤਾਂ।
ਬੱਚੇ ਅਸਲ ਵੀ ਫਰੀ ਹੈ ਜੇ ਤੇ ਪੱਕੇ ਪੇਪਰ ਸ਼ੁਰੂ ਹੋ ਗਏ ਜੀ ਹੁਣ।
ਅੱਛਾ
ਹਾਂਜੀ, ਬਸ ਸੋਮਵਾਰ ਤੋਂ ਸਕੂਲ ਲੱਗਣੇ, ਫਿਰ ਉਦਣ ਪੇਪਰ ਚੱਲਣੇ ਆ ਜੀ।
ਠੀਕ ਆ, ਚਲੋ ਬਾਈ ਚੱਲ ਰਿਹਾ ਕੰਮ, ਦੇਖਦੇ ਆ ਵੀਰ ਇਹਨਾਂ ਨੂੰ ਸਾਰੇ ਖੜੇ।
ਲਓ ਜੀ ਬਾਈ, ਪਹੁੰਚ ਗਏ ਵੀਰ ਨਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੂੰ ਵੀਡੀਓ ਬਣਾਉਣ ਲੱਗ ਪਿਆ।
ਸਤਿ ਸ਼੍ਰੀ ਅਕਾਲ।
ਕਿੱਦਾਂ?
ਲੈ।
ਲੈ ਬਾਈ, ਲੋ ਬਾਈ ਵੀਰ ਨਾਲ ਹੀ ਗਏ ਪਹੁੰਚ। ਹਾਂਜੀ ਸਾਹਿਬ, ਬਹੁਤ ਵੇਟਿੰਗ ਕਰਾਈ ਹੈ।
ਸਤਿ ਸ਼੍ਰੀ ਅਕਾਲ ਜੀ। ਹੋਰ ਥੋੜ੍ਹਾ ਤੁਹਾਨੂੰ ਪਤਾ ਹੀ ਹੈ, ਬਾਹਰਲਿਆਂ ਦਾ ਕੰਮ ਇਦਾਂ ਦਾ ਹੀ ਹੁੰਦਾ।
ਚਲੋ ਫਿਰ ਆ ਜਾਓ।
ਹਾਂਜੀ।
ਲੋ ਬਈ ਬੰਦਾ ਆ ਗਿਆ ਇੱਕ ਕਾਬੂ, ਦੇਖੋ ਟਰੈਕਟਰ ਹੈ ਪਮੂਦਾੜੀ।
ਹਾਂ, ਟਰੈਕਟਰ ਇਹ ਉਹ ਆਈ ਨਹੀਂ ਮੁੜਦਾ, ਇਹ ਟਰੈਕਟਰ ਹੈ।
ਲੈ ਬਾਈ ਹੈ ਤਾਂ ਇਹ ਫਾਰਮਰ ਹੈ, ਇਹਨਾਂ ਕੋਲ ਵੀ ਟਰੈਕਟਰ ਹੈ, ਪਰ ਆਪ ਉਰੇ ਆ ਕੇ ਬਾਈ ਇਹ ਪਹਿਲਾਂ ਸਿੱਧਾ ਹੀ ਟਰੈਕਟਰ ਪਰ ਬੈਠਿਆ। ਲੈ ਬਾਈ ਲਾ ਦੇ ਲਾ ਦੇ ਬ੍ਰੇਕ ਖਿੱਚ ਕੇ ਲਾ ਦੇ ਬਾਈ।
ਇਹਦਾ ਵੀ ਆ।
ਲੈ ਬਾਈ ਮੈਂ ਸਾਰਾ ਕੁਝ ਸਿੱਖ ਕੇ ਜਾ ਬੰਦਾ ਸਾਡਾ। ਹੂੰ ਲੋ ਬਾਈ ਬੱਚਾ ਏ ਇੱਕਣਾ ਹੀ ਆ ਬਈ। ਸਾਡਾ ਬੰਦਾ ਥੋੜਾ ਜਿਹਾ ਉੱਧਰ ਬੀਜੀ ਅੰਦਰ ਰੱਖਿਆ ਵਾ, ਵੀਰ ਨਾਲ ਕੋਲ ਬੈਠਾ। ਚੱਕਦਾ ਚੱਕਦਾ ਜੱਕਦਾ ਬਾਈ ਮੁੰਡਾ ਥੋੜਾ ਜਿਹਾ। ਲੋ ਬਾਈ ਪਾਪਾ ਚੱਲਿਆ, ਬੰਦਾ ਨਾਲੇ ਤਿਆਰ ਹੋ ਗਿਆ ਹੈ। ਨਹੀਂ ਹੈਗਾ।
ਲੈ ਬਾਈ, ਬਾਪੂ ਆਪਣੇ ਕੰਮ ਲੱਗਿਆ ਵਾ ਇੱਧਰ। ਬਾਪੂ ਦੀ ਗੱਡੀ ਵੀ ਖਰਾਬ ਹੁੰਦੀ ਹੈ ਲੱਗਦੀ। ਹਾਂ ਜੱਸਾ, ਠੀਕ ਹੈ, ਭਜਾ ਫਿਰ ਮਾੜਾ ਜਿਹਾ। ਲਓ ਬਾਈ, ਇਹ ਤਾਂ ਪੰਮੂ ਦਾ ਵੀ ਬੜਾ ਤਗੜਾ ਬੰਦਾ ਨਿਕਲਿਆ ਬਾਈ ਇਹ। ਲਓ। ਹਾਂਜੀ,
ਆਪਣੇ ਆਪਣੇ ਤਾਂ ਸ਼ੌਕ ਸ਼ੌਕ ਹੁੰਦਾ ਇਹਨਾਂ ਨੂੰ ਨਿਆਣਿਆਂ ਨੂੰ ਨਵੇਂ ਟਰੈਕਟਰ ਦਾ ਵੀ ਦੂਏ ਪਰ ਚੜ੍ਹ ਕੇ ਦੇਖਣਾ, ਹੋਰ ਕੀ।
ਹੈਂ ਹਾਂ, ਨਾਲੇ ਆਪਣੇ ਕੋਲ ਹੈਗਾ ਟਰੈਕਟਰ, ਦੇਖ ਲੈ।
ਆਹੋ, ਇਹਨਾਂ ਕੋਲ ਹੈਗਾ ਪਰ ਦੂਏ ਪਰ ਸ਼ੌਕ ਹੁੰਦਾ ਬਸ।
ਹੂੰ, ਸਹੀ ਗੱਲ ਆ।
ਲਓ ਜੀ ਬਾਈ, ਵੀਰ ਦਾ ਮੁੰਡਾ ਕਹਿੰਦਾ ਟਰੈਕਟਰ ਚਲਾ ਕੇ ਦੇਖਣਾ ਏ ਤੇ ਟਰੈਕਟਰ ਚਲਾ ਰਿਹਾ ਏ। ਜੱਸਾ ਕਹਿੰਦਾ ਮੈਂ ਵੀ ਚਲਾਉਣਾ। ਮੈਂ ਜੱਸੇ ਤੈਨੂੰ ਵੀ ਇਕੱਲੇ ਨੂੰ ਦੇਣਾ ਏ, ਉਹਨੂੰ ਵੀ ਇਕੱਲੇ ਨੂੰ ਚਲਾਉਣ ਦੇ। ਇਹ ਗਰਾਊਂਡ 'ਚ ਆਏ ਬਾਈ, ਉਰੇ ਜਗ੍ਹਾ ਵਾਧੂ ਆ ਚਲਾਉਣ ਵਾਸਤੇ।
ਲਓ ਬਾਈ, ਗਰਾਊਂਡ 'ਚ ਪਹੁੰਚ ਗਏ ਤੇ ਮੁੰਡਾ ਚਲਾ ਰਿਹਾ ਬਾਈ ਉੱਧਰ ਟਰੈਕਟਰ, ਤੇ ਬਾਈ ਬਹੁਤ ਦੇਰ ਬਾਅਦ ਆਇਆ।
ਆਪਾਂ ਚੱਲਦੇ, ਇਹਨਾਂ ਨੂੰ ਲੱਗੇ ਰਹਿ ਇਹਨਾਂ ਨੂੰ ਲੱਗੇ ਰਹਿਣ ਦਿਓ, ਇਹਨਾਂ ਨੂੰ ਲੱਗੇ ਰਹਿਣ ਦਿਓ।
ਹਾਂ, ਸਹੀ ਗੱਲ ਹੈ। ਲੈ ਬਾਈ, ਚੱਲੀਏ ਜੀ। ਲਓ ਬਾਈ, ਰਿਸ਼ਤੇਦਾਰ ਚਲੇ ਗਏ ਤੇ ਇੱਧਰ ਸਾਡੀ ਰਿਸ਼ਤੇਦਾਰ ਨੇ ਜਿਹੜੀ ਅਖੀਰ 'ਚ ਰਹਿ ਗਈ ਤੀ ਉਹ ਬਾਈ ਇਹ ਨਹੀਂ, ਇੱਧਰ ਮੇਰੀ ਵੀ ਰੋਟੀ ਪਈ ਪਈ ਹੈ ਤੇ ਆਹ ਹੈਂ, ਤੇ ਉੱਧਰ ਬਾਈ ਉਹ ਦੇਖੋ ਇੱਕ ਸੰਗਤ ਉਹ ਲੱਗੀ ਵੀ ਖਾਣ ਬੈਠੀ, ਇੱਕ ਬੰਦਾ ਆਹ ਖੱਡ ਕੇ ਗਿਆ ਹੈ।
ਦੁਬਾਰਾ ਭੁੱਖ ਲੱਗ ਗਈ, ਦੁਬਾਰਾ ਭੁੱਖ।
ਆਹ ਦੇਖੋ ਪੰਮੂ ਸਵਾਤੀ। ਆਹ ਦੇਖੋ ਬਾਈ, ਘਰ ਸੰਗਤਾਂ ਬਾਅਦ ਦੇ ਵਿੱਚ ਪ੍ਰਸ਼ਾਦਾ ਛਕ ਰਹੀਆਂ। ਇੱਧਰ ਭਰਤੀ ਕਰੇ ਵੇ ਆਪਾਂ ਨੇ ਚੌਲਾਂ ਵਾਲੇ ਬੰਦੇ ਹੈਂ। ਹਾਂ ਬਈ, ਦੱਸ ਬਈ ਕਿਆ ਹੋ ਗਿਆ,
ਮੈਂ ਤਾਂ ਰੋਟੀ ਦੇਖਦਾ।
ਦੱਸ।
ਸਲਾਹ ਕਰਦੇ ਤੇ ਜੀ ਕੋਈ।
ਅੱਛਾ ਠੀਕ ਆ, ਚੱਕ ਦੇ ਫੱਟੇ ਫਿਰ ਸਲਾਹਾਂ ਕਰਕੇ।
ਹਾਂਜੀ।
ਲੈ ਮੈਨੂੰ ਪਾਣੀ ਦਾ ਗਲਾਸ ਤਾਂ ਦੇ ਦਿਓ। ਕੁਆੜੀ ਮੈਨੂੰ ਪਾਣੀ ਦਾ ਗਲਾਸ ਲਿਆਈ ਇੱਕ। ਹਾਂ, ਤੂੰ ਟੇਢੀ ਟੇਢੀ ਝਾਕਦੀ,
ਨਾ ਟੇਢੀ ਟੇਢੀ ਤਾਂ ਨਹੀਂ ਜੀ।
ਭੁੱਖੀ ਓ ਮਰ ਗਈ ਹੈ।
ਨਹੀਂ ਜੀ, ਦੁਬਾਰਾ ਭੁੱਖ ਲੱਗ ਗਈ ਜੀ।
ਹੈਂ?
ਦੁਬਾਰਾ ਭੁੱਖ ਲੱਗ ਗਈ ਜੀ।
ਅੱਛਾ, ਸਾਰਿਆਂ ਨੂੰ ਲੱਗ ਗਈ।
ਹਾਂਜੀ। ਬਸ ਰੋਟੀ ਦਾ ਟਾਈਮ ਨਹੀਂ ਹੈਗਾ, ਜਦ ਜੀ ਕਰਦਾ ਜਦੋਂ ਉਦੋਂ ਖਾ ਲਈ ਖਾ ਲਈ ਦੀ ਹੈ।
ਠੀਕ ਹੈ, ਚਲੋ ਬਾਈ ਚੱਲ ਰਿਹਾ ਕੰਮ ਬਹੁਤ ਜ਼ਿਆਦਾ। ਜਿਹੜੀ ਰੌਣਕ ਲੱਗੀ ਵੀ ਸੀ ਘਰ ਦੇ ਵਿੱਚ, ਤੁਸੀਂ ਆਪਣੇ ਆਪ ਹੈਂ
ਸੁੰਨਾ ਜਿਹਾ ਹੋ ਗਿਆ, ਸੋਹਣੀ ਰੌਣਕ ਤੀ ਜੀ ਸਵੇਰੇ ਦੀ।
ਹੈਂ
ਮੈਂ ਸੋਹਣੀ ਰੌਣਕ ਤੀ, ਚਹਿਲ ਪਹਿਲ ਹੋਈ ਹੋਈ ਸੀ ਸਵੇਰੇ ਤੇ ਹੁਣ ਸੁੰਨਾ ਜਿਹਾ ਹੋ ਗਿਆ।
ਸੁਣਨਾ ਹੋ ਗਿਆ ਬਾਈ। ਆ ਦੇਖੋ ਸਾਰੇ ਪਾਸੇ ਅਸੀਂ ਬਾਹਰ ਵੀ ਬੈਠੇ ਰਹੇ ਵੀਰ ਨਹੀਂ, ਆਹ ਦੇਖੋ ਬਾਹਰ ਵੀ ਇੱਥੇ ਬੈਠੇ ਰਹੇ, ਗੱਲਾਂ ਮਾਰੀ ਗਏ ਕਾਫੀ ਦੇਰ ਬਾਈ। ਤੇ ਬਾਕੀ ਅੰਦਰ ਆਹ ਦੇਖੋ ਡਾਈਨਿੰਗ ਟੇਬਲ ਪਰ ਬੈਠੇ। ਆਹ ਦੇਖੋ ਬਾਈ, ਬੰਦਾ ਉੱਧਰ ਟੀਵੀ ਨੇ ਪਕੜਿਆ ਵਾ ਆਪਣਾ ਉਹ ਬੰਦਾ, ਉਹ ਦੇਖੋ। ਚਲੋ ਠੀਕ ਆ। ਹਾਂ, ਕਿਆ ਹੋ ਗਿਆ? ਹਾਂ, ਕਿਆ ਹੋ ਗਿਆ?
ਉਹ ਤਾਂ ਭਾਬੀ ਕਹਿੰਦੀ ਸਮਾਨ।
ਅੱਛਾ।